ਹੁਣ ਆਪਾਂ ਨੇ ਇੱਕ ਚੈਨਲ ਬਾਈ ਮਾਮੇ ਦਾ ਬਣਾਉਣਾ ਇੰਸਟਾਗ੍ਰਾਮ ਤੇ।
ਟਰੈਕਟਰ ਬੁੜਾ ਨਹੀਂ ਹੋ ਗਿਆ ਯਾਰ?
ਨਾ, ਬੁੜਾ ਬੜਾ ਨਹੀਂ ਮਾਮੇ, ਬੁੜਾ ਕੌਣ ਕਹਿੰਦਾ ਸਾਨੂੰ?
ਅੱਛਾ, ਕਾਇਮ ਹੈ।
ਹਾਂ, ਪੂਰਾ ਲੈ।
ਜੋ ਤੱਕ ਬਾਬਾ ਤੁਸੀਂ ਬੁੜੇ ਹੋ ਗਏ।
ਨਾ ਨਾ, ਜੋਤ ਨੂੰ ਕਿਆ ਪਤਾ। ਬਹੁਤ ਘੈਂਟ ਆ ਬਾਈ ਟਰੈਕਟਰ ਦੀ। ਅਰੇ ਇਹਦਾ ਰੀਪਰ ਦਾ ਹੀ ਕੰਮ ਆ ਬਾਈ, ਰੀਪਰ ਤੇ ਚਲਾਉਣਾ ਇਹਨਾਂ ਨੇ। ਪਹਿਲਾਂ ਵੀ ਇੰਡੋ ਫਾਰਮ ਨਾਲ ਜੁੜੇ ਹੋਏ ਨੇ ਇਹ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਜਿਵੇਂ ਕਿ ਤੁਸੀਂ ਬਾਈ ਪਿੱਛੇ ਦੇਖ ਸਕਦੇ ਹੋ ਵੀ ਟਰੈਕਟਰ ਦੇ ਰਿਹਾ ਨਵਾਂ ਅੱਜ 3055, ਤੇ ਬਾਈ ਨੇ ਪਹੁੰਚੇ ਹੋਏ ਆ, ਤੇ ਆਜੋ ਬਣੇ ਰਹੋ ਬਲੌਗ ਦੇ ਵਿੱਚ। ਤੇ ਲੋ ਜੀ ਮਿੱਤਰੋ, ਅੱਜ ਆਪਾਂ ਟਰੈਕਟਰ ਦੇਣਾ ਜੀ 3055 DI 3 speed ਦੇ ਵਿੱਚ, ਠੀਕ ਹੈ ਜੀ। ਤੇ ਮਹਾਰਾਜ ਦੀ ਕਿਰਪਾ ਨਾਲ ਪਿਛਲੇ ਮਹੀਨੇ ਵੀ ਆਪਣੇ ਵਧੀਆ ਟਰੈਕਟਰ ਵਿਕੇ ਆ, ਤੇ ਇਸ ਮਹੀਨੇ ਵੀ ਆਪਣੇ ਬਾਈ ਮਹਾਰਾਜ ਦੀ ਕਿਰਪਾ ਨਾਲ ਵਧੀਆ ਹੈਗੇ ਆ। ਤੇ ਬਾਕੀ ਥੋੜ੍ਹੇ ਜਿਹੇ ਮਾਮਾ ਜੀ ਨਾਲ ਮਿਲਾਉਂਦੇ ਆ ਆਪਾਂ ਤੁਹਾਨੂੰ।
ਮੈਨੂੰ ਬੜਾ ਕਰੀ
ਹੋਰ ਜੀ ਮਾਮਾ ਜੀ, ਸਤਿ ਸ਼੍ਰੀ ਅਕਾਲ।
ਵਾਹ ਲਾ ਲੈ। ਅਸੀਂ ਕਾ ਪੁੱਤਰ?
ਹੋਰ ਠੀਕ ਹੈ ਜੀ?
ਹਾਂ, ਮੌਜਾਂ ਹੁੰਦੀਆਂ ਪੁੱਤ। ਠੀਕ ਹੈ, ਠੀਕ।
ਠੀਕ ਆ, ਠੀਕ ਆ, ਵਧੀਆ ਚਾਹੀਦਾ ਜੀ।
ਅੱਜ ਟਰੈਕਟਰ ਦੇਣਾ ਆ, ਮੁੰਡਾ ਭਤੀਜਾ ਆਪਣਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਬਸ ਟਰੈਕਟਰ ਘਰ 'ਚ ਚੱਲਿਆ।
ਅੱਛਾ।
ਇਹਦੇ ਮਿੱਤਰ ਨੇ ਦੋਨੇ।
ਅੱਛਾ, ਨਹੀਂ ਕਿ ਤੁਹਾਡੇ ਭਤੀਜੇ ਨੇ ਆਪਣੇ ਆੜੀਆਂ ਨੂੰ ਦਵਾਉਣਾ ਟਰੈਕਟਰ।
ਹਾਂ ਹਾਂ, ਆੜੀਆਂ ਨੂੰ ਸੌਦਾ ਹੋ ਗਿਆ ਪਿਆਰ ਦੇ ਨਾਲ।
ਅੱਛਾ ਅੱਛਾ।
ਮੈਂ ਤਾਂ ਸਿਰ ਵਾਲੇ ਰੇਟ ਦੱਸਤਾ ਤਾ, ਕਹਿੰਦੇ ਮੜੀ ਜਿਹੀ ਕਸਰ ਹੈ ਹਲੇ।
ਹਾਂ। ਅੱਛਾ।
ਮੈਂ ਕਿਹਾ ਵੀ ਸਾਰ ਲਓ, ਨਾ ਕੱਢੋ ਕਸਰ।
ਠੀਕ ਹੈ ਜੀ।
ਕਹਿੰਦੇ ਕੱਢਣੀ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਇਹਨਾਂ ਨੇ ਵੀ ਜਾਇਜ਼ ਹੀ ਕਿਹਾ, ਚਲੋ ਠੀਕ ਹੋ ਗਿਆ ਕੰਮ।
ਅੱਛਾ ਜੀ। ਠੀਕ ਹੈ ਜੀ ਗੱਲ।
ਇਹਦੇ ਮਿੱਤਰ ਨੇ ਪਹਿਲੀ ਵਾਰ ਆਏ ਨੇ ਤੇ ਪਹਿਲਾਂ ਰੇਟ ਪੁੱਛਣ ਆ ਗਏ ਤੇ।
ਆਜੋ ਵੀਰੇ ਮਾੜਾ ਜਿਹਾ। ਠੀਕ ਹੈ ਜੀ।
ਠੀਕ ਹੈ, ਵਧੀਆ ਪਾਰਟੀ ਕੁੱਲ ਮਿਲਾ ਕੇ।
ਠੀਕ ਹੈ ਜੀ ਗੱਲ।
ਮਹਾਰਾਜ ਕਿਰਪਾ ਕਰੇ, ਤਰੱਕੀਆਂ ਬਖਸ਼ੇ ਬਾਈ ਉਹਨਾਂ ਨੂੰ, ਵਧੀਆ ਕੰਮ ਚੱਲੇ।
ਨਾ ਨਾ, ਠੀਕ ਹੈ ਜੀ।
ਮਿਹਨਤ ਕਰਦੇ ਨੇ ਬਾਈ, ਆਪ ਤੂੜੀ ਦਾ ਕੰਮ ਕਰਦੇ ਆ।
ਅੱਛਾ ਜੀ।
ਜੇ ਕਿਸੇ ਨੇ ਤੂੜੀ ਲੈਣੀ ਹੋਵੇ ਤਾਂ ਵੀ ਬਾਈ ਨੂੰ ਫੋਨ ਕਰ ਲਿਆ ਕਰੋ।
ਠੀਕ ਆ।
ਕਿਸੇ ਨੇ ਅੱਗੇ ਵਾਸਤੇ ਲਾਣਾ ਵੇਚਣਾ ਹੈ, ਇੱਧਰ ਬਾਈ ਕੰਟੈਕਟ ਨੰਬਰ ਦੇ ਦਿੰਦੇ ਆ।
ਠੀਕ ਹੈ ਗੱਲ।
ਜੇ ਲਾਣ ਵਿੱਚ ਉਹ ਵੀ ਲੈ ਵੀ ਲੈਣਗੇ, ਤੂੜੀ ਵੀ ਦੇ ਦੇਣਗੇ, ਤੂੜੀ ਵੇਚ ਵੀ ਦੇਣਗੇ, ਸਾਰਾ ਕੰਮ ਪੂਰਾ ਵਧੀਆ ਕਰਦੇ ਨੇ।
ਠੀਕ ਆ। ਠੀਕ ਹੈ ਜੀ। ਐਤਕੀ ਦਾ ਜਾਣੀ ਕਿ ਕੰਮ ਜਾਣੀ ਕਿ ਤੂੜੀ ਦਾ ਠੀਕ ਠਾਕ ਜੀ ਰਿਹਾ, ਹਨਾ ਵੀਰੇ?
ਬਾਈ ਕਹਿੰਦਾ ਸੀ ਵੀ ਉਹ ਕਰ ਲੈਂਦੇ ਆ।
ਹਾਂ, ਨਹੀਂ, ਠੀਕ ਤਾਂ ਐਤਕੀ ਤਾਂ, ਪਰ ਹੁਣ ਅੱਗੇ ਨੂੰ ਥੋੜਾ ਜਿਹਾ ਹੋਊਗਾ।
ਠੀਕ ਆ, ਠੀਕ ਦਾ। ਅੱਛਾ,
ਹਾਂ,
ਲੋ ਬਾਈ,
ਹਲੋ ਵੀਰੇ,
ਮੁਬਾਰਕਾਂ ਵੀਰੇ।
ਚਾਬੀ ਚੱਕ ਲਿਆ
ਚਾਬੀ ਕਿੱਥੇ ਆਪਣੀ Jaggu Mahal ਵਾਲੀ?
ਮੈਂ ਤਾਂ।
ਚਾਬੀ ਸਾਡੇ ਬੰਦੇ ਲਿਆਏ ਨਹੀਂ ਬਾਈ ਅੱਜ, ਉਹ ਹੁਣ ਲੈਣ ਗਿਆ ਮਾਮਾ ਅੰਦਰ ਨੂੰ। ਟਰੈਕਟਰ ਦੇ ਚੌ ਚੌ ਚ ਚਾਬੀ ਚੱਕਣੀ ਭੁੱਲ ਗਏ। ਰੁਕ ਜਾ, ਰੁਕ ਜਾ ਬੇਬੇ, ਰੁਕ ਕੇ ਮਾੜਾ, ਰੁਕ ਜਾ 10 ਮਿੰਟ। ਟਰੈਕਟਰ ਬਾਈ 3055 ਦਿੱਤਾ ਆਪਾਂ ਨੇ, ਜਿਹੜਾ ਨਵੇਂ ਪਲੇਟਫਾਰਮ ਦੇ ਵਿੱਚ ਟਰੈਕਟਰ ਆਇਆ ਜੀ। ਹੁਣ ਟਰੈਕਟਰ ਬਾਰੇ ਤਾਂ ਬਾਈ ਆਪਾਂ ਤੁਹਾਨੂੰ ਇੱਕੋ ਗੱਲਾਂ ਬਾਰ-ਬਾਰ ਦੱਸੀ ਜਾਈਏ, ਉਹ ਗੱਲ ਦਾ ਸਵਾਦ ਨਹੀਂ ਹੈਗਾ। ਪਰ ਫਿਰ ਵੀ ਬਹੁਤ ਵੀਰ ਹੁੰਦੇ ਜਿਹੜੇ ਵੀਡੀਓ ਤੇ ਨਵੇਂ ਜੁੜੇ ਹੋਏ ਹੁੰਦੇ ਆ, ਉਹਨਾਂ ਬਾਰੇ ਦੱਸ ਦਿੰਦੇ ਆ। ਤੇ 60 HP ਵਾਲਾ ਟਰੈਕਟਰ ਆ ਜੀ, 3 speed ਦੇ 4 speed ਦੇ ਵਿੱਚ ਆ। ਇਹਦਾ ਗੇਅਰ ਲੱਗਿਆ ਜੀ 4 speed ਵਾਲਾ।
ਲੋ ਹਾਈ ਮੀਡੀਅਮ ਵਾਲਾ, ਠੀਕ ਹੈ ਜੀ। ਇਹ ਅੱਗੇ ਨੂੰ ਵੀ ਲੋ ਆ ਤੇ ਇੱਥੇ ਵੀ ਲੋ ਹਾਈ ਹੈ ਤਾਂ ਉੱਧਰ ਵੀ ਲੋ ਹਾਈ ਹੈ, ਠੀਕ ਹੈ। ਇੱਧਰ ਇਹਦੇ 4 ਗੇਅਰ ਆ, ਇੱਕ ਬੈਕ ਆ, ਉੱਧਰ ਲੋ ਹਾਈ ਹੈ ਜੀ, ਠੀਕ ਹੈ ਜੀ। ਤੇ ਬਾਕੀ 16 9 28 ਦੇ ਟਾਇਰ ਆ MRF ਸ਼ਕਤੀ ਪਲੱਸ ਦੇ, ਠੀਕ ਹੈ ਜੀ। ਤੇ ਪਿੱਛੋਂ ਚੈੱਕ ਕਰ ਲਓ, ਡਬਲ ਡਿਸਟ੍ਰੀਬਿਊਟਰ 'ਚ ਹੈਵੀ ਹੁੱਕ ਹੈ, ਡੰਡਾ ਫੱਟੀ ਸਾਰਾ ਕੁਝ ਨਾਲ ਹੈ, ਠੀਕ ਹੈ ਜੀ। ਤੇ ਬਾਕੀ ਪਿੱਛੇ ਨੂੰ ਇਹ ਆਪਣਾ ਰਿਵਰਸ PTO 'ਚ ਹੈ, PTO ਅੱਗੇ ਨੂੰ 540 ਹੈ, ਠੀਕ ਹੈ ਜੀ। ਤੇ ਇੱਧਰ ਆ ਜਾਓ। ਬਾਕੀ ਜਿਹੜੇ ਜਿਹੜੇ ਇਹ ਸਟੈਪ ਆ ਬਾਈ, ਇਹ ਹੁਣ ਇਹਨੂੰ ਦੋਨੇ ਪਾਸੇ ਉੱਧਰ ਵੀ ਆ ਇੱਧਰ ਵੀ ਉਨੇ ਹੀ ਆ, ਤੁਸੀਂ ਜਿੱਧਰੋਂ ਮਰਜ਼ੀ ਚੜ੍ਹ ਸਕਦੇ ਆ। ਆਹ ਇਹਨੂੰ ਵਾਟਰ ਸਪਰੇਟਰ ਲਾਇਆ ਹੋਇਆ, ਮੈਕੋ ਦਾ ਇਨਲਾਈਨ ਪੰਪ ਹੈ ਜੀ। ਲਓ ਜੀ, ਖੜ੍ਹ ਜਾਓ, ਖੜ੍ਹ ਜਾਓ ਵੀਰੇ।
ਫੋਟੋ ਖਿੱਚ ਲਓ ਜੱਗੂ। ਆ ਜਾ ਬੋਬੀ,
ਵੀਰ ਜੀ ਮਾੜਾ ਜਿਹਾ ਇੱਧਰ ਨੂੰ ਹੋ ਜਾਓ, ਮਾੜਾ ਇੱਧਰ ਨੂੰ ਹੋ ਜਾਓ, ਥੋੜ੍ਹਾ ਇੱਧਰ ਨੂੰ ਹੋ ਜਾਓ।
ਮਿੱਤਰ ਤੂੰ ਮੇਰਾ ਛੋਟੇ ਵੀਰਾ, ਉਹ ਆ ਜਾ ਯਾਰ। ਜਗਦਾ ਕਹਿੰਦੇ
ਚਲੋ ਬਸ ਠੀਕ ਹੈ ਜੀ। ਬਹੁਤ ਬਹੁਤ ਮੁਬਾਰਕਾਂ ਵੀਰੇ ਤੈਨੂੰ ਟਰੈਕਟਰ ਦੀਆਂ, ਪਰਮਾਤਮਾ ਤੈਨੂੰ ਤਰੱਕੀਆਂ ਬਖਸ਼ੇ।
ਛੋਟੇ ਵੀਰੇ, ਬਹੁਤ ਬਹੁਤ ਤੁਹਾਨੂੰ ਮੁਬਾਰਕਾਂ। ਮਹਾਰਾਜ ਦਿਨ ਦੁੱਗਣੀ ਰਾਤ ਚੌਕਣੀ ਤੁਹਾਨੂੰ ਤਰੱਕੀਆਂ ਬਖਸ਼ੇ।
ਹਾਂ ਜੀ ਹਾਂ।
ਇੱਕ ਆਧਾਰ ਕਾਰਡ ਦੇ ਦਿਓ ਆਪਣਾ। ਹੈਲੋ,
ਤੇ ਬਾਕੀ ਇੱਕ ਗੱਲ ਹੋਰ ਮੇਰੇ ਵੀਰ ਕਈ ਪੁੱਛਦੇ ਹੁੰਦੇ ਵੀ ਇਹਦੇ 'ਚ ਤੇਲ ਕਿੰਨਾ ਪੈਂਦਾ ਬਾਈ, ਇਹਦੇ 'ਚ 12 ਲੀਟਰ ਤੇਲ ਪੈਂਦਾ, ਠੀਕ ਹੈ ਜੀ।
ਫੋਟੋ ਕਾਪੀ ਹੈ? ਨਹੀਂ,
12 ਲੀਟਰ ਤੇਲ ਪੈਂਦਾ ਇਹ 'ਚ। ਹਿੱਸੇ ਦਾ ਤੇਲ ਇਹਦਾ ਉਹੀ ਤਕਰੀਬਨ 60-65 ਲੀਟਰ ਤੇਲ ਹੁੰਦਾ, ਇਹਦਾ ਤੇਲ ਇਕੱਠਾ ਹੀ ਹੁੰਦਾ ਸਾਰਾ ਹੀ, ਠੀਕ ਹੈ ਜੀ। ਤੇ ਬਾਕੀ 4 ਸਿਲੰਡਰ 'ਚ ਆ ਇਹ, ਜਿਹੜਾ 16 ਦੇ ਟਾਇਰਾਂ ਵਿੱਚ ਆ ਇਹ ਬਾਈ, 4 ਸਿਲੰਡਰ ਇੰਜਣ ਦੇ ਵਿੱਚ ਆ। ਇੱਕ ਆਪਣੇ ਕੋਲ NV ਵੀ ਆ, ਉਹ ਵੀ ਆਪਾਂ ਅੱਜ ਦੇਣਾ, ਉਹਦੀ ਵੀਡੀਓ ਆਪਾਂ ਪਾਉਂਗੇ ਇੱਕ ਦਿਨ ਛੱਡ ਕੇ, ਇਹ ਵੀ ਆਪਾਂ ਅੱਜ ਦੇਣਾ ਜੀ, ਠੀਕ ਹੈ। ਇਹ NV ਹੈ ਜੀ, ਹੈਗਾ ਇਹ ਵੀ 3055 ਹੀ ਹੈ, ਦੇਖੋ ਹੈਗਾ ਇਹ ਵੀ 3055 ਹੀ ਆ, ਇਹ NV ਆ, ਇਹ 3 ਸਿਲੰਡਰ 'ਚ,
ਡੀਜ਼ਲ ਤਾਂ ਆਪਾਂ ਦੇਖਿਆ ਨਹੀਂ ਜਿਹੜਾ ਮੇਨ ਹੈ।
ਠੀਕ ਹੈ ਜੀ। ਤੇ ਬਾਕੀ ਬਾਈ ਹੁਣ ਆਪਣੇ ਕੋਲ ਜਿੰਨੇ ਵੀ ਟਰੈਕਟਰ ਨੇ ਸਾਰੇ ਨਵੇਂ ਸਟਾਕ ਵਾਲੇ ਟਰੈਕਟਰ ਆ ਜੀ। ਜਿੰਨੇ ਵੀ ਆਪਣੇ ਕੋਲ ਚਾਹੇ NV ਆ ਚਾਹੇ 4 ਸਿਲੰਡਰ ਆ, ਇਹ ਜਿੰਨੇ ਵੀ ਤੁਹਾਨੂੰ ਆ ਸਾਰੇ ਨਵੇਂ ਪੈਦਾਨਾਂ 'ਚ ਸਾਰੇ ਬਾਈ 25 ਦੇ ਸਟਾਕ ਵਾਲੀ ਟਰੈਕਟਰ ਆ। ਪੁਰਾਣੇ ਸਟਾਕ ਵਾਲਾ ਇਸ ਟਾਈਮ ਆਪਣੇ ਕੋਲ ਕੋਈ ਟਰੈਕਟਰ ਨਹੀਂ ਹੈਗਾ, ਠੀਕ ਹੈ ਜੀ। ਪੁਰਾਣੇ ਸਟਾਕ ਵਾਲਾ ਰਹਿਣਾ ਵੀ ਕਿੱਥੋਂ ਬਾਈ, ਪਿਛਲੇ ਮਹੀਨੇ ਆਪਣੇ ਵਧੀਆ 11-12 ਵਿਕੇ ਆ, ਇਸ ਮਹੀਨੇ ਵੀ ਆਪਣੇ ਰੱਬ ਸੁੱਖ ਰੱਖੇ ਇੰਨੇ ਟਰੈਕਟਰ ਹੋ ਜਾਣੇ ਆ। ਤੇ ਹਾਂਜੀ
ਜਾਂਦੇ ਜਾਂਦੇ ਵੀਡੀਓ ਬਣਾਈ ਜਾਂਦੇ ਜਾਂਦੇ ਵੀਡੀਓ ਬਣਾਈ ਇੰਸਟਾਗ੍ਰਾਮ ਤੇ ਲਾ ਦੀ।
ਹਾਂਜੀ ਹਾਂਜੀ। ਬਾਕੀ ਹੁਣ ਆਪਾਂ ਨੇ ਇੱਕ ਚੈਨਲ ਬਾਈ ਮਾਮੇ ਦਾ ਬਣਾਉਣਾ ਇੰਸਟਾਗ੍ਰਾਮ ਤੇ।
ਮੈਂ ਤਾਂ ਬੁੜਾ ਨਹੀਂ ਹੋ ਗਿਆ ਯਾਰ,
ਨਾ ਬੁੜਾ ਬੜਾ ਨਹੀਂ ਮਾਮੇ, ਬੁੜਾ ਕੌਣ ਕਹਿੰਦਾ ਤੁਹਾਨੂੰ?
ਸਕੈਮ ਹੈ ਜੋ ਤੱਕ ਬਾਬਾ ਤੁਸੀਂ ਬੁੜੇ ਹੋ ਗਏ
ਹਾਂ ਪੂਰਾ ਲੈ ਨਾ ਨਾ ਜੋਤ ਨੂੰ ਕਿਆ ਪਤਾ ਬਾਈ, ਟਰੈਕਟਰ ਮਾਮਾ ਸਾਡਾ ਪੂਰਾ ਜ਼ੋਰ ਮਾਰਦਾ। ਇੱਕ ਗੱਲ ਹੋਰ ਦੱਸ ਦਈਏ ਵੀ ਸਾਡੇ ਕੋਲ ਜਿਵੇਂ ਮਾਮਾ ਦੱਸਦਾ ਵੀ ਸੇਲਮੈਨ ਆਪੇ ਆ, ਮਾਮਾ ਹੀ ਮਾਲਕ ਆ, ਮਾਮਾ ਹੀ ਸੇਲਮੈਨ ਆ, ਹੈ ਜੀ।
ਆਪੇ ਹੈ। ਸਹੀ ਗੱਲ ਹੈ। ਤੁਹਾਡੀ ਵੀ ਹਿੰਮਤ ਬਹੁਤ ਹੈ।
ਹਾਂਜੀ
ਆਪਣਾ ਤਾਂ ਲਾ ਝਾੜੂ ਪੋਚੇ ਤੇ ਚਾਹ ਗਿਆ, ਟਰੈਕਟਰ ਸਰਵਿਸ ਕਰਨੀ, ਟਰੈਕਟਰ ਧੋਣਾ, ਸਾਰਾ ਕੁਝ ਆਪੇ।
ਹਾਂ, ਅਸੀਂ ਆਪੇ ਕਰਦੇ ਹਾਂ ਬਾਈ। ਹੁਣ ਆਹ ਟਰੈਕਟਰ ਪਰ ਸਾਫ਼ ਸਫਾਈ ਕਰੀ ਮਾਮੇ ਨੇ ਆਪੇ ਸਾਫ਼ ਕਰਿਆ, ਯਾਨੀ ਕਿ ਜਿਹੜਾ ਸਾਨੂੰ ਸੇਲਮੈਨਾਂ ਦਾ ਖਰਚਾ ਜਾਂ ਹੋਰ ਆ ਉਹ ਵੀ ਅਸੀਂ ਅਗਲੇ ਨੂੰ ਉਨੇ ਅਗਲੇ ਦਾ ਫਾਇਦਾ ਹੋ ਜਾਂਦਾ। ਤੇ ਲੋ ਜੀ ਬਾਈ ਅੰਕਲਾਂ ਨੂੰ ਨਵੇਂ ਇੰਡੋ ਫਾਰਮ ਦੀਆਂ ਤੇ ਸਾਡੇ ਵੱਲੋਂ ਸਾਰਿਆਂ ਵੱਲੋਂ ਲੱਖ ਲੱਖ ਮੁਬਾਰਕਾਂ ਬਾਈ ਇਹਨਾਂ ਨੂੰ, ਵਧੀਆ ਕੰਮਕਾਜ 'ਚ ਤਰੱਕੀਆਂ ਦੇਵੇ, ਜਿਹੜੇ ਕੰਮ ਵਾਸਤੇ ਲਿਆ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਠੀਕ ਆ ਜੀ। ਤੇ ਆਵਾਜ਼ ਬਹੁਤ ਘੈਂਟ ਆ ਬਾਈ ਟਰੈਕਟਰ ਦੀ। ਅਰੇ ਇਹਦਾ ਰੀਪਰ ਦਾ ਹੀ ਕੰਮ ਆ ਬਾਈ, ਰੀਪਰ ਦੀ ਚਲਾਉਣਾ ਇਹਨਾਂ ਨੇ। ਪਹਿਲਾਂ ਵੀ ਇੰਡੋ ਫਾਰਮ ਨਾਲ ਜੁੜੇ ਹੋਏ ਨੇ ਇਹ। ਲੈ ਬਾਈ, ਮਹਾਰਾਜ ਵਾਧਾ ਕਰੇ। ਤੇ ਅੱਜ ਮਾਮਾ ਵੀ ਇੱਕ ਅੱਜ ਹੋਰ ਦੇ ਦੇਣਾ ਇੱਕ।
ਇੱਕ ਟਰੈਕਟਰ ਹੋਰ ਦੇਣਾ ਆਪਾਂ ਨੇ, ਰੱਬ ਸੁੱਖ ਰੱਖੇ, ਇੱਕ ਕੱਲ੍ਹ ਨੂੰ ਹੋਰ
ਠੀਕ ਆ ਜੀ। ਦੂਏ ਦੀ ਵੀਡੀਓ ਫਿਰ ਆਪਾਂ ਇੱਕ ਦਿਨ ਰੁੱਕ ਕੇ ਪਾਉਂਗੇ, ਇਕੱਠੀਆਂ ਤਾਂ ਕਾਹਨੂੰ ਪਾਉਣੀਆਂ।
ਰੁੱਕ ਕੇ ਪਾ ਲਾਂਗੇ। ਨਾਲੇ ਇੱਕ ਆਪਣਾ ਐਡਰੈਸ ਘੱਟ ਦੇਣਾ ਹੁਣ ਅੱਗੇ ਵਾਸਤੇ।
ਹਾਂਜੀ ਹਾਂਜੀ
ਉਹ ਜਿਹੜੇ ਆਪਣੇ ਮਿੱਤਰ ਹੈਗੇ ਆ ਇੰਸਟਾਗ੍ਰਾਮ ਤੇ ਗਾਣੇ ਤਾਂ ਲਾਉਂਦੇ ਬੜੇ ਬੜੇ, ਜੇ ਕਿਤੇ ਅਸੀਂ ਮੜੇ ਛੇੜ ਦਈਏ ਤੇ ਉਹਨਾਂ ਚੰਗਿਆੜਾ ਬੱਦੀ ਤੱਕ ਸੁਣਦੀ ਆ ਜਾ ਕੇ, ਹੈਨਾ।
ਹਾਂਜੀ। ਅੱਛਾ। ਹਾਂ ਹਾਂ, ਠੀਕ, ਬਿਲਕੁਲ ਜੀ ਬਿਲਕੁਲ।
ਤਕਲੀਫ ਸਾਨੂੰ ਵੀ ਹੁੰਦੀ ਹੈ, ਪਰ ਅਸੀਂ ਚੰਗਿਆੜ ਨਹੀਂ ਮਾਰਦੇ ਉਹਨਾਂ ਵਾਂਗ।
ਹਾਂ, ਚੰਗਿਆੜ ਨਹੀਂ ਮਾਰਦੇ, ਹਾਂ ਬਿਲਕੁਲ।
ਕਹਿੰਦੇ ਵੀ ਜੇ ਪੰਗਾ ਲੈਂਦੇ ਫਿਰ ਸਵਾਰ ਕੇ ਲਿਆ ਕਰੋ, ਆਪਣਾ ਪੱਟਾਂ 'ਚ ਦਮ ਰੱਖਿਆ ਕਰੋ।
ਹਾਂ
ਫਿਰ ਚੰਗਿਆੜਾ ਮਾਰਨ ਦੀ ਲੋੜ ਥੋੜ੍ਹਾ ਹੁੰਦੀ ਹੈ।
ਬਿਲਕੁਲ ਜੀ ਬਿਲਕੁਲ।
ਸਾਡੇ ਏਰੀਏ 'ਚ ਟਰੈਕਟਰ ਆ ਗਿਆ, ਸਾਡੇ ਐਂ ਹੋ ਗਿਆ, ਜਾਂ ਤਾਂ ਫਿਰ ਆਪਣੇ ਜ਼ੋਰ ਤੇ ਚਲਾਉਂਦੇ, ਫਿਰ ਕੰਪਨੀ ਹਿਸਾਬ ਨਾਲ ਚੱਲਦੇ ਹੁਣ ਕੋਈ ਚੱਲੋ।
ਹਾਂ ਹਾਂ। ਨਹੀਂ, ਆਪਾਂ ਤਾਂ ਅੱਜ ਤੱਕ ਕਦੇ ਪਰਵਾਹ ਹੀ ਨਹੀਂ ਕਰੀ ਹੈ ਨਾ ਜੀ ਕੰਪਨੀ ਨੂੰ, ਨਾ ਕਦੇ ਫੋਨ ਕਰਿਆ ਵੀ ਉਹਨਾਂ ਦੀ।
ਲਾਂਭਾ ਦਿੱਤਾ ਹੀ ਨਹੀਂ ਨਾ ਕੰਪਨੀ ਨੇ ਕਿਸੇ ਨੂੰ ਦਿੱਤਾ ਹੀ ਨਹੀਂ ਲਾਂਭਾ, ਨਾ ਕੁਛ ਨਹੀਂ ਕਰਿਆ। ਜਿੱਥੇ ਪਤਾ ਲੱਗ ਗਿਆ ਅਗਲੇ ਸੌਦਾ ਹੋ ਗਿਆ, ਆਪਾਂ ਚੁੱਪ।
ਆਪਾਂ ਤਾਂ ਆਪਾਂ ਨੇ, ਮੈਂ ਤੁਹਾਡੇ ਨਾਲ ਇੱਕ ਦੋ ਵਾਰ ਗੱਲ ਕਰੀ ਵੀ ਆ ਤੇ ਤੁਸੀਂ ਕਿਹਾ ਵੀ ਕੋਈ ਗੱਲ ਨਹੀਂ, ਵੀ ਉਹਦੀ ਕਿਸਮਤ ਉਹਦੇ ਨਾਲ, ਆਪਣੀ ਆਪਣੇ ਨਾਲ।
ਆਪਣੀ ਆਪਣੇ ਨਾਲ
ਆਪਾਂ ਨੇ ਚਲੋ ਆਪਾਂ ਨੂੰ ਆਇਆ ਵੀ ਆਪਣਾ ਮਾਲਕ ਮਹਾਰਾਜ ਦੀ ਕਿਰਪਾ ਨਾਲ ਵਧੀਆ ਚੱਲਦਾ।
ਜਿਹੜਾ ਮਾਰਿਆ ਮੱਥੇ ਤੇ ਲਿਖਤਾ ਉਹ ਮਿਲਣਾ ਹੀ ਮਿਲਣਾ, ਉਹ ਕੋਈ ਨਹੀਂ ਖੋ ਸਕਦਾ।
ਹਾਂਜੀ, ਉਹ ਮਿਲਣਾ, ਸਹੀ ਗੱਲ ਹੈ। ਹਾਂਜੀ ਹਾਂ ਬਾਈ, ਇਹ ਗੱਲ ਨੂੰ ਪੱਕੀ ਗੱਲ ਆ, ਮੈਨੂੰ ਵੀ ਮਾਮੇ ਨਾਲ 3-4 ਸਾਲ ਹੋ ਗਏ ਜੁੜਿਆਂ ਨੂੰ, ਇਹ ਗੱਲ ਨੂੰ ਬਹੁਤ ਦਲੇਰ ਆ। ਅਸੀਂ ਅੱਜ ਤੱਕ ਐ ਨਹੀਂ ਕਿਹਾ ਵੀ ਸਾਡਾ ਸੌਦਾ ਟੁੱਟ ਕੇ ਬੰਦੇ ਸੋਨਾਲੀਕਾ ਚਲੇ ਗਏ ਜਾਂ ਜੌਂਡੀਅਰ ਚਲੇ ਗਏ, ਉਹ ਵੀ ਸਾਡੇ ਭਾਈ ਆ, ਉਹ ਵੀ ਸਾਡੇ ਭਾਈ ਆ, ਇਕੱਠੇ ਰਹਿੰਦੇ ਬਾਈ।
ਇਹਦਾ ਜਮਾਂ ਮਿੱਤਰ ਨੇ ਵਿਚਾਰੇ ਆਪਣੇ, ਉਹ ਇਕੱਠੇ ਤਾਂ ਰਹਿੰਦੇ ਆਪਾਂ ਸਾਰਾ ਦਿਨ।
ਬਿਲਕੁਲ ਜੀ ਬਿਲਕੁਲ।
ਉਹ ਇਹਨਾਂ ਦਾ ਮੇਰੇ ਖਿਆਲ ਕੋਈ ਰਹਿੰਦਾ ਨਹੀਂ ਹੋਣਾ ਪੰਜਾਬ 'ਚ, ਜਿਵੇਂ ਆਪਣੀ ਆੜੀ ਆਪਸ ਵਿੱਚ ਸਾਰਿਆਂ ਨਾਲ।
ਨਹੀਂ ਜੀ ਨਹੀਂ, ਆਪਣੇ ਤਾਂ ਹੁਣ ਅੱਜ ਇਹਨਾਂ ਦਾ ਸੌਦਾ ਹੋਇਆ ਜੌਂਡੀਅਰ ਦਾ, ਮੈਂ ਅੱਜ ਸਵੇਰ ਦਾ ਨਾਲ ਬੈਠਾ ਹੈ ਨਾ ਜੀ।
ਹਾਂ ਉਹੀ ਗੱਲ ਹੈ, ਸਹੀ ਗੱਲ।
ਮੈਂ ਲੱਗਿਆ ਉਹਦੀ ਵਿੱਚੇ ਉਹਨਾਂ ਦੀ, ਉਹ ਵੀ ਲੈਣੇ ਵਾਲਾ, ਉਹ ਵੀ ਆਪਣਾ ਹੀ ਬੰਦਾ।
ਤੇ ਉਹ ਵੀ ਆਪਣੀ ਹੈਲਪ ਪੂਰੀ ਕਰਦੇ, ਮਾਣ ਵੀ ਕਰਦੇ।
ਹਾਂ, ਉਹ ਵੀ ਕਰਦੇ ਆ।
ਜਦੋਂ ਪਾਰਟੀ ਹੈਗੀ ਆਪਾਂ ਦੇ ਦਿੰਦੇ ਆ।
ਪ੍ਰਧਾਨ ਨੇ ਜੌਂਡੀਅਰ ਲੱਤਾ।
ਹਾਂ ਸਹੀ ਗੱਲ ਹੈ।
ਪ੍ਰਧਾਨ ਹੁਣ ਕਈ ਦਿਨ ਦਾ ਪਹਿਲਾਂ ਤਾਂ ਹੁੜਕ ਜੀ ਕਰੀ ਗਿਆ, ਫਿਰ ਅੱਜ ਥੋੜ੍ਹਾ ਜਿਹਾ ਚੱਕ ਥੱਲ ਕਰਕੇ।
ਪ੍ਰਧਾਨ ਨੂੰ ਲੈ ਜਾਣ ਦੇ ਟਰੈਕਟਰ ਇੱਕ ਦਿਨ, ਫਿਰ ਉਹਦੇ ਬਰਾਬਰ ਟਰੈਕਟਰ ਚਲਾ ਕੇ ਦਿਖਾਉਣਾ ਆਪਾਂ ਨੇ।
ਹਾਂ, ਜੌਂਡੀਅਰ ਦੇ ਇੰਡੋ ਫਾਰਮ।
ਹਾਂ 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 ਸਹੀ ਗੱਲ ਹੈ।
ਅੱਛਾ ਠੀਕ ਆ। ਪ੍ਰਧਾਨ ਹਜੇ ਵੀ ਮਨ ਨਹੀਂ ਖੜਦਾ, ਕਹਿੰਦਾ ਮੈਂ ਇੱਕ ਵਾਰ ਕਹਿੰਦਾ ਖੇਤਾਂ 'ਮ ਜਾ ਕੇ ਚਲਾ ਕੇ ਆਉਣਾ ਟਰੈਕਟਰ।
ਅੱਛਾ ਚਲੋ।
ਹਾਂ, ਫਿਰ ਕੁਛ ਥੋੜ੍ਹਾ ਜਿਹਾ ਬਸ ਕੁਛ ਥੋੜ੍ਹਾ ਜਿਹਾ ਸਾਡੇ ਪਿੰਡ ਵਾਲੇ ਨਾ ਕਿਸੇ ਦੀ ਸਲਾਹ ਨਹੀਂ ਮਿਲਦੀ। ਇਹ ਉੱਦਾਂ ਵੀ ਦੇਖਣਾ, ਜਿੰਨੇ ਜਿੰਨੇ ਆਪਾਂ ਬੰਦਿਆਂ 'ਤੇ ਸਲਾਹਾਂ ਲਈ ਜਾਂਦੇ ਹਾਂ, ਉਨਾ ਫਿਰ ਕੰਮ ਅਲਝੀ ਜਾਂਦਾ।
ਸਲਾਹ ਤਾਂ ਘਰ 'ਚ ਵੀ ਨਹੀਂ ਲੋਟ ਆਉਂਦੀ।
ਹਾਂ
ਹੁਣ ਜੋਤ ਨੂੰ ਕੁਛ ਹੋਰ ਚੰਗਾ ਲੱਗਦਾ, ਮੈਨੂੰ ਹੋਰ ਚੰਗਾ ਲੱਗਦਾ ਹੁੰਦਾ।
ਹਾਂ, ਫਰਕ ਬਹੁਤ ਮਾੜਾ ਮੋਟਾ ਨਹੀਂ ਜੀ, ਜ਼ਮੀਨ ਅਸਮਾਨ ਦਾ ਫਰਕ ਹੈ।
ਤੇਰਾ ਵੀ ਡੈਡੀ ਦਾ ਫਰਕ ਹੋਣਾ ਮਾੜਾ ਮੋਟਾ ਰਹਿੰਦਾ ਹੀ ਰਹਿੰਦਾ ਪੂਰਾ ਸਰੀਆ ਕਹਾਣੀ, ਇਹ ਫਰਕ ਹੀ ਰਹਿੰਦਾ।
ਹਾਂ ਹਾਂ, ਸਲਾਹ ਮਿਲਦੀ ਨਹੀਂ ਜੀ।
ਹਾਂ ਜਿਹੜਾ ਜਨਰੇਸ਼ਨ ਦਾ ਗੈਪ ਹੁੰਦਾ ਨਾ।
ਮੇਰਾ ਥੋੜ੍ਹਾ ਜਿਹਾ ਕੰਮ ਕਰਨ ਦਾ ਤਰੀਕਾ ਹੋਰ ਆ, ਉਹਦਾ ਹੋਰ ਆ।
ਹਾਂ ਉਹੀ ਗੱਲ।
ਹੁਣ ਜਿਵੇਂ ਤੁਹਾਡਾ ਤਰੀਕਾ ਹੋਰ ਹੈ, ਤੁਹਾਡੀ ਬੋਲਬਾਣੀ ਦਾ ਤਰੀਕਾ ਹੋਰ ਹੈ, ਦੂਏ ਮਾਮੇ ਦਾ ਹੋਰ ਹੈ, ਕਾਲੇ ਦਾ ਹੋਰ ਹੈ, ਹਨਾ?
ਹਾਂ ਜੋ ਤਾਂ ਹੋ ਗਿਆ। ਬਿਲਕੁਲ, ਹਰੇਕ ਦਾ ਆਪਣਾ ਆਪਣਾ ਮਨ, ਆਪਣਾ ਆਪਣਾ ਮਨ, ਆਪਣਾ ਆਪਣਾ ਸੁਭਾਅ।
ਹਰੇਕ ਦਾ ਯਾਨੀ ਕਿ ਅਲੱਗ-ਅਲੱਗ ਤਰੀਕਾ। ਹੂੰ
ਚਲੋ ਮਹਾਰਾਜ ਸਭ ਨੂੰ ਤਰੱਕੀਆਂ ਬਖਸ਼ੇ।
ਬਿਲਕੁਲ ਜੀ ਬਿਲਕੁਲ।
ਬਾਕੀ ਕਿਹਾ ਸੁਣਿਆ ਮਾਫ ਜੇ ਕਿਸੇ ਨੂੰ ਬੁਰਾ ਲੱਗਿਆ ਹੋਵੇ, ਹੈ ਨਾ ਜੀ ਗੱਲ।
ਹਾਂ, ਨਾ ਨਾ ਕੋਈ ਗੱਲ ਨਹੀਂ,
ਇੱਕ ਝਾੜਾ ਕਿ ਬੱਦੀ ਤੱਕ ਨਾ ਮਾਰਿਆ ਕਰੋ, ਨੇੜੇ ਹੀ ਸਾਰ ਲਿਆ ਕਰੋ।
ਨੇੜੇ ਸਾਰ ਲਿਆ ਕਰੋ, ਸਹੀ ਗੱਲ ਆ ਬਾਈ।
ਹਾਂ ਠੀਕ ਆ ਪੁੱਤਰ,
ਟਰੈਕਟਰ ਦਾ ਚਲੋ ਜਿਹਨੇ ਜਿੱਥੋਂ ਲੈ ਜਾਣਾ ਅਗਲੇ ਨੇ ਲਿਓ ਜਾਣਾ, ਠੀਕ ਨਹੀਂ ਜੀ?
ਉੱਥੇ ਹੀ ਲੈਣਾ, ਸਹੀ ਗੱਲ।
ਹਾਂ, ਬਾਕੀ ਹਰੇਕ ਦੀ ਬਾਈ ਜਿੱਥੇ ਜੇ ਉਹਨਾਂ ਦੇ ਕਰਮਾਂ 'ਚ ਤਾਂ ਉਹਨਾਂ ਨੂੰ ਮਿਲ ਜਾਣਾ, ਆਪਣੇ 'ਚ ਆਪਾਂ ਨੂੰ ਮਿਲ ਜਾਣਾ, ਯਾਨੀ ਕਿ ਰੋ ਕੇ ਕੋਈ ਫਾਇਦਾ ਨਹੀਂ ਹੈਗਾ, ਹਨਾ ਜੀ?
ਆਪਣੇ ਹੋਏ ਤਾਂ ਆਪਣਾ ਮਿਲ ਜਾਣਾ। ਬਿਲਕੁਲ ਬਿਲਕੁਲ,
ਵੀ ਅਸੀਂ ਲੁੱਟ ਕੇ ਮਰ ਗਏ, ਖਾ ਲਏ, ਹਾਏ ਉਹ ਆਏ ਹੋ ਗਿਆ, ਉਹ ਹੋ ਗਿਆ।
ਜੇ ਮਹਾਰਾਜ ਨੇ ਨਹੀਂ ਦੇਣਾ ਫਿਰ ਤਾਂ ਦੇ ਕੇ ਵੀ ਖੋਹ ਲੈਣਾ।
ਬਿਲਕੁਲ ਜੀ ਬਿਲਕੁਲ। ਹੂੰ
ਕੋਈ ਬਿਮਾਰੀ ਹੋ ਜੂ, ਉਹਦੇ ਪਰੇ ਲੱਗ ਜੂ 50,000, ਇੱਧਰੋਂ 5 ਬੱਟੂ, ਉਧਰ 50 ਲੱਗ ਜੂ, ਇਹ ਨਹੀਂ ਪਤਾ ਹੁੰਦਾ।
ਕੁਛ ਨਹੀਂ ਪਤਾ ਜੀ, ਲੱਗ ਜਾਣਾ ਲੱਗ ਜਾਣਾ।
ਮਹਾਰਾਜ ਤੰਦਰੁਸਤੀਆਂ ਬਖਸ਼ੇ, ਰੁਪਈਏ ਘੱਟ ਵੱਧ ਚੱਲੀ ਹੋ ਜਾਏ।
ਬਿਲਕੁਲ ਜੀ ਬਿਲਕੁਲ। ਬਸ ਠੀਕ ਆ ਜੀ, ਚਲੋ ਠੀਕ ਆ ਮਾਮਾ ਜੀ, ਠੀਕ ਆ ਜੀ, ਓਕੇ ਜੀ, ਧੰਨਵਾਦ।
ਠੀਕ ਆ ਪੁੱਤਰ, ਓਕੇ ਸਰ।
ਤੇ ਬਾਕੀ ਬਾਈ ਮਾਮੇ ਨੂੰ ਹੁਣ ਵੀਡੀਓ 'ਚ ਤਾਂ ਲੈਂਦਾ ਹੁੰਦਾ, ਮਾਮਾ ਥੋੜ੍ਹੀਆਂ ਗੱਲਾਂ ਐਨ ਵਧੀਆ ਚੱਕਵੇਂ ਚੱਕਵੀਆਂ ਕਹਿੰਦਾ, ਜਿਹੜੀ ਗੱਲ ਕਹਿਣੀ ਹੁੰਦੀ ਆ ਮਾਮਾ ਮੂੰਹ ਪਰ ਕਹਿੰਦਾ ਬਾਈ, ਠੀਕ ਆ। ਕੋਈ ਵੀ ਉਰੇ ਵੀ ਜੇ ਕੋਈ ਸਾਡੇ ਕੋਲ ਆਉਂਦਾ ਏ, ਅਸੀਂ ਜੋ ਵੀ ਬੈਂਕਾਂ ਦਾ ਲੋਨ ਦਾ ਹਿਸਾਬ ਕਿਤਾਬ ਆਉਂਦਾ ਸੀ, ਬੰਦੇ ਨੂੰ ਸਾਫ਼ ਦੱਸ ਦਿੰਦੇ ਭਾਈ ਇੰਨਾ ਆਹ ਤਰੀਕਾ, ਇੰਨੇ ਦਾ ਉਹ ਹੈ ਸਾਡਾ, ਜੋ ਟਰੈਕਟਰ ਦੇ ਰੇਟ ਵੀ ਉਹ ਵੀ ਸਾਡੇ ਇਹ ਉਹ ਅਸੀਂ ਕਹਿੰਦੇ ਹੁੰਦੇ ਵੀ ਫੋਨ 'ਤੇ ਅਸੀਂ ਕਿਸੇ ਨਾਲ ਸੌਦਾ ਨਹੀਂ ਕਰਨਾ, ਆ ਕੇ ਜੇ ਅਸੀਂ ਟਰੈਕਟਰ ਸਾਨੂੰ ਕੰਪਨੀ ਵਾਲੇ ਰੇਟ ਦੇ ਦਈਏ, ਉਹ ਸਾਡੀ ਇੱਛਾ। ਬਹੁਤ ਵੀਰ ਮੇਰੇ ਤੋਂ ਫੋਨ 'ਤੇ, ਮੇਰੇ ਨਾਲ ਮਾਮੇ ਨਾਲ ਫੋਨ 'ਤੇ ਕਰੀ ਜਾਂਦਾ ਬਾਈ ਇੱਕੋ ਰੇਟ ਦੱਸ ਦਿਓ, ਕਿਉਂਕਿ ਡੀਲਰ ਬਾਈ ਬਹੁਤ ਹੋ ਗਏ, ਠੀਕ ਹੈ ਜੀ, ਸਾਡੇ ਨੇੜੇ ਇੱਕ ਦੋ ਏਜੰਸੀਆਂ ਹੋਰ ਨੇ, ਉਹਦੇ ਕਰਕੇ ਫਿਰ ਰੇਟ ਦਾ ਮਸਲਾ ਉਲਝ ਜਾਂਦਾ। ਅਸੀਂ ਫੋਨ 'ਤੇ ਰੇਟ ਘੱਟ ਕਹਿ ਦਈਏ, ਅਗਲਾ ਦੂਏ ਪਾਸੇ ਜਾ ਕੇ ਮੇਰੀ ਬਾਈ ਮੇਰੇ ਬਹੁਤ ਰਿਕਾਰਡਿੰਗਾਂ ਬੰਦੇ ਨੇ ਚੱਕ ਕੇ ਸੁਣਾਤੀਆਂ ਗਾਹਾਂ, ਕੰਪਨੀ 'ਚ ਸੁਣਾਤੀਆਂ, ਹੋਰ ਡੀਲਰਾਂ 'ਚ ਸੁਣਾਤੀਆਂ, ਬਾਈ ਸਾਨੂੰ ਫੋਨ ਪਰ ਜੱਗੂ ਇੰਨਾ ਰੇਟ ਕਹਿੰਦਾ। ਹੁਣ ਮੈਨੂੰ ਕੀ ਪਤਾ ਵੀ ਮੇਰੀ ਕੋਈ ਬੰਦਾ ਰਿਕਾਰਡਿੰਗ ਕਰ ਰਿਹਾ, ਕੀ ਕਰ ਰਿਹਾ, ਠੀਕ ਹੈ। ਤਾਂ ਕਰਕੇ ਬਾਈ ਮੈਂ ਹੁਣ ਫੋਨ 'ਤੇ ਰੇਟ ਨਹੀਂ ਦੱਸਦਾ, ਕੋਈ ਮੇਰਾ ਵੀਰ ਗੁੱਸਾ ਵੀ ਨਾ ਕਰਿਆ ਕਰੋ, ਮੈਂ ਬਹੁਤ ਨੂੰ ਕਹਿੰਦਾ ਮੈਂ ਵੀ ਫੋਨ 'ਤੇ ਰੇਟ ਦੱਸਣਾ ਹੈ, ਠੀਕ ਹੈ ਜੀ। ਜਿਹਨੇ ਵੀ ਮੇਰੇ ਵੀਰ ਨੇ ਸੌਦਾ ਕਰਨਾ ਉਰੇ ਆ ਕੇ ਆਪਣੇ ਨਾਲ ਬੈਠ ਕੇ ਜਿੱਦਾਂ ਮਰਜ਼ੀ, ਅਸੀਂ ਜੇ ਮੌਕੇ ਦਾ ਸਾਡਾ ਕੁਛ ਨਹੀਂ ਪਤਾ ਬਾਈ ਅਸੀਂ ਟਰੈਕਟਰ ਕਿੰਨੇ ਦਾ ਦੇ ਦਈਏ, ਠੀਕ ਹੈ ਜੀ। ਅਤੇ ਬਾਕੀ ਠੀਕ ਹੈ ਜੀ, ਅੱਜ ਦੇ ਵਲੋਗ 'ਚ ਇੰਨਾ ਹੀ। ਚੰਗੀ ਲੱਗੀ ਵੀਡੀਓ ਤਾਂ ਕਰ ਦਿਓ ਲਾਈਕ ਅਤੇ ਆਪਣੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਅਤੇ ਆਪਾਂ ਮਿਲਦੇ ਤੁਹਾਨੂੰ ਹੋਰ ਕਿਸੇ ਨਵੇਂ ਵਲੋਗ 'ਚ। ਧੰਨਵਾਦ।